से मैं बाज लड़ाऊं, गिदड़ों से मैं शेर बनाऊं, सवा लाख से एक लड़ाऊं, तब मैं गुरु गोबिंद सिंह जी महाराज नाम कहाऊं। वाहिगुरु। कलगीधर पिता महाराज का फौज ना ऐसे घूमते हैं, ऐसे। साधन तो मेरा ये था रे, दोगले परवाना, बजिंदर सिंह परवाना, ये था मेरा साधन रे। इधर तूने जो पत्थर मारा ना, वो पत्थर मारने वाला वीडियो भी रखा है इधर। जो तूने पत्थर मारा, तूने हमको कुत्ता समझा है क्या रे? हम कुत्ते दिखते तेरे को? और गाड़ी किसका फोड़ा है तूने? मेरे भाई का। इधर कुत्तों को पत्थर मारते रे, तूने हम दोनों पे पत्थर मारा है। जथेदार है पटियाले के, जगजीत सिंह नाम है। मुझे लगा तेरे अंदर कुछ तो रहेगा, तेरे अंदर। हाथ दिखा, कर, कटा जो। सोचा नहीं था रे, तेरी इतनी छोटी सोच है। एक मिनट पकड़ना फोन ये। सोचा नहीं था, लेकिन सच में तूने प्रॉपर तेरा जात दिखाया, प्रॉपर। और हाँ, अरे अकेले में ना तेरे को फिर एक बार पैदा होना पड़ेगा मेरे से लड़ने के लिए, अकेले में। One man show, any time तेरे साथ में। अगर सच में तू है, सच में है ना तू, मैं गुरु का सिंह ही नहीं, मेरे को वन ऑन वन मिल जब मर्जी। राजपुरा में भी मिलने चाहिए तो, लेकिन अकेले आना, ये पचास बाप लोग को लेके मत आना जैसे आज बाप लोग को लेके आया तू। और ना तू गुरु का सिंह है, ना तू गुरु का सिंह है, क्योंकि ये सिंगों वाला हरकत नहीं है जो डिस्प्ले पे दिख रहा है। हाँ, मैंने तेरे को गाली दिया, मैं नहीं बोल रहा मैंने नहीं दिया, मैं दिया। कब दिया? हाँ जी, हाँ जी, हाँ जी, सुने जा रहा है। राजपुरा क्या तेरे बाप का है क्या रे? हाँ, बंद कमरे में मिलेगा एक बार अकेला, एक बार मेरे को कुछ सेकंड दे सिर्फ बंद कमरे में। तेरे को सिंह नहीं मानता रे मैं, तू सिंह भी नहीं है। तूने जो आज किया ना, वो औरंगजेब, वजीर खान, दस लाख चालीस सिंहों का इतिहास। हाँ।
ਦੇਖ ਪਰਵਾਨੇ, ਗੱਲ ਏਦਾਂ, ਮੈਂ ਤੈਨੂੰ ਉਦੋਂ ਵੀ ਫੋਨ ਕਰਕੇ ਵੀਰ ਕਹਿ ਕੇ ਬੋਲਿਆ ਸੀ। ਇਸ ਗੱਲ ਕਰਕੇ ਅਸੀਂ ਨਹੀਂ ਚਾਹੁੰਦੇ ਕਿ ਪੰਥ ਦੀ ਬਦਨਾਮੀ ਹੋਵੇ ਵੀ ਇਹ ਆਪਸ 'ਚ ਲੜਦੇ ਪਏ ਨੇ। ਮੇਰੇ ਅੱਗੇ ਆਉਣ ਦਾ ਕਾਰਨ ਕੀ ਸੀਗਾ? ਵਿੱਕੀ ਤੋਂ ਪਹਿਲਾਂ ਮੈਂ ਅੱਗੇ ਆਇਆ।
ਕਿ ਇੱਕ ਬਾਣੇ ਦੀ, ਇੱਕ ਦਮਾਲੇ ਦੀ ਨਾ ਸ਼ਰਮ ਆਉਂਦੀ ਹੈ ਸਿੰਘ ਨੂੰ, ਪਰ ਤੇਰੇ ਨਾਲ ਦੇ ਜਿਹੜੇ ਮੋਨੇ ਘੋਨੇ ਬੰਦੇ ਸੀਗੇ, ਉਹਨਾਂ ਨੇ ਸ਼ਰਮ ਨਹੀਂ ਕੀਤੀ, ਮੇਰੇ ਦਮਾਲੇ ਤੇ ਇੱਟਾਂ ਵੱਜੀਆਂ ਨੇ।
हाँ,
ਠੀਕ ਹੈ, ਇਸ ਕਰਕੇ ਮੈਨੂੰ ਜਵਾਬੀ ਕਾਰਵਾਈ ਦੇ ਵਿੱਚ ਇੱਕ ਦੋ ਉਹ ਵੀ ਮੈਂ ਉਸ ਬੰਦੇ ਦੇ ਮਾਰੀ ਜਿਹੜੇ ਮੋਨੇ ਘੋਨੇ ਸੀਗੇ।
सही बात।
ਸਰਦਾਰ ਬੰਦੇ ਤਾਂ ਮੈਂ ਇੱਟ ਨਹੀਂ ਚਲਾਈ, ਠੀਕ ਹੈ ਨਾ? ਉਹ ਵੀ ਤੁਹਾਡੀਆਂ ਜਿਹੜੀਆਂ ਇੱਟਾਂ ਸੀਗੀਆਂ ਨਾ, ਉਹੀ ਤੁਹਾਡੇ ਤੇ ਆਈਆਂ ਨੇ। ਪੰਥ ਦਾ ਜਲੂਸ ਕੱਢ ਰਹੇ ਹੋ ਤੁਸੀਂ ਆਪਸ ਦੇ ਵਿੱਚ ਲੜ ਕੇ।
हम्म
ਅਸੀਂ ਯਾਰ ਤੇਰਾ ਸਾਥ ਦੇਣਾ ਚਾਹੁੰਦੇ ਆ, ਤੂੰ ਸਾਡਾ ਸਾਥ ਦੇ। ਤੂੰ ਤਾਂ ਉਸ ਉੱਤੇ ਲੱਗਿਆ ਹੋਇਆ ਵੀ ਪੰਥ ਆਪਸ ਵਿੱਚ ਲੱਗੇ, ਆਪਾਂ ਅਸੀਂ ਆਪਸ ਚ ਲੜਨ ਜੋਗੇ ਆ?
लड़े। पुलिस स्टेशन में बयान दे रहा है, मैं पच के भाग के गया। अरे पचास को लेके आने वाले नपुंसक की औलाद, आना अकेले में मिलना।
ਲਿਟਰ ਵਾਹਿਗੁਰੂ ਜੀ, ਮੈਨੂੰ ਇਹ ਨਹੀਂ ਪਤਾ ਸੀਗਾ ਕਿ ਤੂੰ ਲੜਨ ਆਉਣਾ ਪਿਆ, ਨਾ ਮੈਨੂੰ ਤੁਹਾਡਾ ਮਸਲਾ ਪਤਾ ਸੀਗਾ ਕਿ ਕੀ ਆ, ਠੀਕ ਹੈ?
हाँ,
ਮੈਂ ਸਿਰਫ ਅੱਗੇ ਇਸ ਕਰਕੇ ਆਇਆ ਸੀਗਾ ਕਿ ਤੈਨੂੰ ਸ਼ਾਂਤੀ ਮਿਲੇ, ਕੋਈ ਨਿਹੰਗ ਸਿੰਘ ਕੋਈ ਬਾਣੇ ਦੇ ਵਿੱਚ ਹੈਗਾ, ਮੇਰੀ ਪਛਾਣ ਕਰਦਾ ਵੀ ਹਾਂ ਠੀਕ ਹੈ ਕੋਈ ਨਿਹੰਗ ਸਿੰਘ ਹੈਗਾ। ਉਲਟਾ ਤੁਸੀਂ ਯਾਰ ਉੱਤੋਂ ਇੱਟਾਂ ਪੱਥਰ ਮਾਰਨੇ ਸ਼ੁਰੂ ਕਰਤੇ।
पत्थर।
ਕੋਈ ਚੰਗੀ ਗੱਲ ਥੋੜੀ ਹੈ।
हाँ
ਤੈਨੂੰ ਆਪ ਨੂੰ, ਤੂੰ ਪੰਥ ਦਾ ਰਾਖਾ ਬਣਦਾ ਤੇ ਤੈਨੂੰ ਵੀਰ ਪਤਾ ਹੋਣਾ ਚਾਹੀਦਾ ਕਿ ਆਪਸ ਦੇ ਵਿੱਚ ਪੱਗਾਂ ਵਾਲੇ, ਪਰ ਅਸੀਂ ਦਮਾਲਿਆਂ ਵਾਲੇ ਆ।
हाँ
ਜੇ ਤੂੰ ਉਹ ਮੋਨੇ ਘੋਨੇ ਬੰਦਿਆਂ ਨੂੰ ਲੈ ਕੇ ਆਉਣਾ, ਠੀਕ ਹੈ ਨਾ, ਤਾਂ ਉਹਨਾਂ ਤੋਂ ਇੱਟਾਂ ਮਰਾਉਣਾ, ਭਾਵੇਂ ਵਿੱਕੀ ਥੋਮਸ ਸਿੰਘ ਆ, ਠੀਕ ਹੈ ਨਾ, ਇਹਦੇ ਤੇ ਵੀ ਕਿਸੇ ਦਾ ਹੱਕ ਨਹੀਂ ਕਿ ਉਹ ਮੋਨਾ ਘੋਨਾ ਇੱਟਾਂ ਰੋੜੇ ਮਾਰੇ।
हम्म
ਤੁਸੀਂ ਪੰਜਾਹ ਬੰਦੇ ਯਾਰ, ਉਹ ਬਗਾਨਾ ਘਰ ਸੀਗਾ, ਅਸੀਂ ਖਾਣ ਪੀਣ ਵਾਸਤੇ ਉੱਥੇ ਗਏ ਆ।
हम्म हाँ,
ਤੈਨੂੰ ਇਸੇ ਕਰਕੇ ਸੱਦਿਆ ਸੀਗਾ ਵੀ ਤੈਨੂੰ ਨਾਲ ਬਹਾ ਕੇ ਖਾ ਪੀ ਲਾਂਗੇ, ਜੋ ਤੁਹਾਡੇ ਗੁੱਸੇ ਗਿਲੇ ਨੇ, ਤੁਹਾਡੇ ਮਨਾਂ 'ਚ ਵੈਰ ਵਿਰੋਧ ਹੈਗਾ ਨਾ, ਉਹ ਕੱਢ ਲਾਂਗੇ। ਇਸੇ ਕਰਕੇ ਅਸੀਂ ਉੱਥੇ ਗਏ ਸੀਗੇ, ਪਰ ਤੁਸੀਂ ਚੰਨ ਕੁਝ ਹੋਰ ਚਾੜਤਾ ਯਾਰ। ਆਪਸ 'ਚ ਕੀ ਸਾਡਾ ਤੁਸੀਂ
पत्थर मारा रे इसने, पत्थर।
ਨਹੀਂ ਉਹੀ ਆਪਸ 'ਚ ਲੜ ਕੇ ਤੁਸੀਂ ਕੀ ਸਾਬਤ ਕਰਨਾ ਚਾਹੁੰਦੇ ਹੋ? ਉਹ ਭਾਈ ਜਿਹੜੀ
मां कसम पत्थर को छुआ नहीं मैंने, पत्थर को छुआ नहीं मैंने। और ये सिंह ने भी हाथ कटा करके लिए।
ਫਿਰ ਚਲੋ ਆ, ਜਦੋਂ ਰੋੜੇ ਵਗੈਰਾ ਵੱਜਦੇ ਸੀਗੇ, ਹੱਥ ਕੋਈ ਸਿਰ ਤੇ ਵੱਜਣਾ, ਮੇਰੇ ਦਮਾਲੇ ਤੇ ਇੱਥੇ ਵੱਜਿਆ ਦਮਾਲਾ ਮੇਰਾ ਹੁਣ ਵੀ ਹਿੱਲਿਆ ਹੋਇਆ। ਉਸ ਤੋਂ ਬਾਅਦ ਮੈਨੂੰ ਲੋੜ ਪਈ ਆ ਤੇਰੇ ਤੇ ਬਰਾਬਰੀ ਕਰਨ ਦੀ, ਠੀਕ ਹੈ ਨਾ? ਅਸੀਂ ਦੋ ਜਣੇ ਸੀਗੇ ਤੇ ਦੋ ਬੱਚੇ ਸੀਗੇ ਸਾਡੇ ਨਾਲ, ਠੀਕ ਹੈ, ਛੋਟੇ ਬੱਚੇ ਸੀਗੇ ਸਾਡੇ ਨਾਲ ਯਾਰ।
हाँ हाँ, दो छोटे बच्चे भी थे साथ में।
ਤੁਸੀਂ ਤਾਂ ਚੜ੍ਹਾਈ ਕਰਕੇ ਏਦਾਂ ਆ ਕੇ ਜੇ ਉਹਨਾਂ ਦਾ ਨੁਕਸਾਨ ਹੋ ਜਾਂਦਾ ਫੇਰ ਏਦਾਂ ਏਦਾਂ ਦੁਸ਼ਮਣਾਂ ਨਾਲ ਲੜੀਦਾ।
नहीं लेकिन लेकिन
ਤੂੰ ਤਾਂ ਪੰਥ ਦਾ ਤਾਂ ਮੈਂ ਤਾਂ ਕਹਿੰਦਾ ਵੀ ਪੰਥ ਦਾ ਰਾਖਾ ਬਣਦਾ, ਪਰ ਤੂੰ ਪੰਥ ਦਾ ਹੈ ਨਹੀਂ, ਕਿਉਂਕਿ ਤੈਨੂੰ ਇਹੀ ਨਹੀਂ ਪਤਾ ਯਾਰ ਦਮਾਲੇ ਦੀ ਬਾਣੇ ਦੀ।
हाँ
ਇੱਕ ਵਾਰੀ ਨਾ ਦਮਾਲੇ ਕਰਕੇ ਬਾਣੇ ਕਰਕੇ ਤੂੰ ਮੇਰੇ ਨਾਲ ਗੱਲ ਕਰਦਾ, ਠੀਕ ਹੈ ਨਾ?
नहीं इस तेरे को उतने लोगों के बीच में क्या बोला? मर्द तो अकेले आता था, बोला, वीडियो में है, बोला, लेकिन तू पत्थर मारा रे, डंडा मारा तू। चल, तेरे को ये वीडियो में एक एक पॉइंट देता मैं मस्त। तू और मैं अकेले, वन वन ऑन वन, बस तू और मैं।
ਨਹੀਂ ਨਹੀਂ, ਆ- ਅਸੀਂ ਯਾਰ ਅਸੀਂ ਅਸੀਂ ਤੇਰੇ ਗੱਲ ਗੱਲ ਸੁਣ ਤੇਰਾ
मेरे को ना ये बंदा ना चाहिए मेरे को। ये बंदा जो किया ना आज, आज जो तूने किया ना, उसके लिए माफी नहीं है तुझे।
ਦੋ ਨਹੀਂ ਨਹੀਂ, ਦੋ ਦੋ ਮਿੰਟ, ਪਤਾ ਗੱਲ ਕੀ ਆ? ਗੱਲ ਇਦਾਂ, ਤੇਰੇ ਨਾਲ ਕੋਈ ਵੈਰ ਵਿਰੋਧ ਨਹੀਂ, ਤੂੰ ਸਾਡਾ ਸਿੱਖ ਭਰਾ ਹੈ। ਸਾਡੇ ਤੋਂ ਪਹਿਲਾਂ ਤੂੰ ਬੜਾ ਪ੍ਰਚਾਰ ਕੀਤਾ, ਠੀਕ ਹੈ ਨਾ? ਪਰ ਅਫਸੋਸ ਇਸ ਗੱਲ ਦਾ ਕਿ ਪ੍ਰਚਾਰ ਕਰਦੇ ਕਰਦੇ ਤੁਸੀਂ ਆਪਣੀ ਮਰਿਆਦਾ ਭੁੱਲਦੇ ਜਾ ਰਹੇ ਹੋ, ਠੀਕ ਹੈ ਨਾ?
हम्म
ਤੇ ਉਹ ਜਿਹੜਾ ਇੱਕ ਕਮਰੇ ਫਲੈਟ ਦਾ ਰੌਲਾ, ਉਹ ਬਹਿ ਕੇ ਨਿਬੇੜਨ ਵਾਲਾ ਸੀਗਾ, ਨਾ ਕਿ ਗਾਲਾਂ।
वो फ्लैट का भी आएगा कल, कल फ्लैट का भी वीडियो आएगा तेरे पास, कितने पैसे दिए तू जिसकी तरफ से आया। क्या है ना, मेरे इसमें इन्वॉल्वमेंट था नहीं, लेकिन तूने बनवाया क्यों? टीआरपी, तेरे को टीआरपी चाहिए ना, टीआरपी रखेगा तू। और।